ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਲ ਸੁਣ ਲਿਆ ਹੈਣਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲਿਆ ਹੈਣਾ ਤੇਰੇ ਘਰ ਦੇ ਆਲੇ ਤੈਨੂੰ ਦੱਸਿਆ ਹੋਣਾ ਹੈ ਹੈਣਾ ਸਟ ਰਹੀ ਦਾ ਜਿਹਨਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨੀ ਹੁੰਦੇ ਡੱਬਾਂ ਵਿੱਚ ਜਿਹਨਾਂ ਦੇ ਤੂੰ ਟੂਲ ਸੁਣ ਲਿਆ ਹੈਣਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕ ਕਰ ਦਿੰਦੇ ਕਿੱਲ ਬਣੀਏ ਸੁਣਿਆ ਤੂੰ ਤੋੜਦੀਆਂ ਦਿਲ ਬਣੀਏ ਹੈਣਾ ਹੈਣਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਨੂੰ ਆ ਕੇ ਮਿਲ ਵਲੀਏ ਮੈਨੂੰ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਲੀਏ ਹੈਣਾ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਲਾ ਆ ਕੇ ਮਿਲ ਵਲੀਏ ਕਿੱਥੇ ਰਹਿਣੀ ਹੈ ਨਾ ਕਹਿੜ ਜੀ ਜਨੂ ਬ్రో ਡਿਫਰੈਂਟ ਡਿਫਰੈਂਟ ਆ ਮੈਂ ਥੋੜਾ ਜਿਹਾ ਬਣਾ ਰਿਹਾ ਜੀ ਵਲਾਡੀ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਲ ਸੁਣ ਲਿਆ ਹੈ ਨਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਨ ਦਾ ਨਹੀਂ ਫੂਲ ਸੁਣ ਲਿਆ ਹੈ ਨਾ ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ ਨਾ ਛੱਡ ਰਹੀ ਦਾ ਜਿਹਨਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨੀ ਹੁੰਦੇ ਡੱਬਾਂ ਵਿੱਚ ਜਿਹਨਾਂ ਦੇ ਤੋਂ ਟੂਲ ਸੁਣ ਲਿਆ ਹੈ ਨਾ ਆ ਇੱਕੋ ਇੱਕੋ ਛੱਡ ਕੇ ਇੱਕੋ ਛੱਡ ਕੇ ਚੈੱਕ ਕਰ ਦਿੰਦੇ ਕਿੱਲ ਬਣੀਏ ਸੁਣਿਆ ਤੂੰ ਤੋੜਦੀਆਂ ਦਿਲ ਬਣਦੀਏ ਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਜੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਂ ਆ ਕੇ ਮਿਲਵਲੀਏ ਬਸ ਮੈਨੂੰ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਾਲੀਏ ਹੈਨਾ ਤਾਂ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਹੜਾ ਆ ਕੇ ਮਿਲਵਲੀਏ ਮੈਂ ਕਿੱਥੇ ਰਹਿਣੀ ਹੈ ਨਾ ਟਿਆੜ ਜੀ ਜਾਨ ਬ్రో ਡਿਫਰੈਂਟ ਆ ਮੈਂ ਥੋੜਾ ਜਿਹਾ ਬਣਾ ਰਿਹਾ ਜੀ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਰਸ ਸੁਣ ਲਿਆ ਹੈ ਨਾ ਤੇ ਤੇਰੇ ਪਿੱਛੇ ਬੜ ਜਾਊਂਗਾ ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲਿਆ ਹੈ ਨਾ ਤੇਰੇ ਘਰ ਦੇ ਆਲੇ ਤੈਨੂੰ ਦੱਸਿਆ ਹੋਣਾ ਹੈ ਨਾ ਸਟੈਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲਿਆ ਹੈ ਨਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕ ਕਰ ਦਿੰਦੇ ਕਿਲ ਬਲੀਏ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਨਾ ਨੱਤ ਇੱਕ ਵਾਰੀ ਦੇ ਕਹਨਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੇਰੇ ਆ ਕੇ ਮਿਲ ਵਲੀਏ ਮੈਨੂੰ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਲੀਏ ਹੈਨਾ ਤਵੇ ਉਹ ਸੁਣਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਰਾ ਆ ਕੇ ਮਿਲ ਵਲੀਏ ਮੈਂ ਕਿੱਥੇ ਰਹਿਣੀ ਹੈਨਾ ਛੇੜ ਜੀ ਜਾਨ ਬ్రో ਡਿਫਰੈਂਟ ਆ ਮੈਂ ਥੋੜਾ ਜਿਹਾ ਬਣਾ ਦੇ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਲ ਸੁਣ ਲਿਆ ਹੈ ਨਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲਿਆ ਹੈ ਨਾ ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ ਨਾ ਛੱਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੂੰ ਉਹਨਾਂ ਕੋਲ ਰਿਹਾ ਕਰਦੀ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੋਂ ਟੂਲ ਸੁਣ ਲਿਆ ਹੈ ਨਾ ਆ ਇੱਕੋ ਇੱਕੋ ਛੱਡ ਕੇ ਇੱਕੋ ਛੱਡ ਕੇ ਚੈੱਕ ਕਰ ਦਿੰਦੇ ਕਿੱਲ ਬਣੀਏ ਸੁਣਿਆ ਤੂੰ ਤੋੜਦੀਆਂ ਦਿਲ ਬਣੀਏ ਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਵੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੇਰੇ ਨਾਲ ਕੇ ਮਿਲਵਲੀਏ ਮੈਨੂੰ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵੱਲੀਏ ਹੈਨਾ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕੇ ਨਾਲ ਅੱਗੇ ਮਿਲਵਲੀਏ ਮੈਂ ਕਿੱਥੇ ਰਹਿਣੀ ਹੈਨਾ ਕਿਹੜੀ ਚੀਜ਼ ਹਨ ਬ్రో ਡਿਫਰੈਂਟ ਟਾਈਮ ਥੋੜਾ ਜਾ ਬਣਾ ਰਿਹਾ ਜੀ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਰਸ ਸੁਣ ਲਿਆ ਹੈ ਨਾ ਤੇ ਤੇਰੇ ਪਿੱਛੇ ਬੜ ਜਾਊਂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲਿਆ ਹੈ ਨਾ ਤੇਰੇ ਘਰ ਦੇ ਆਲੇ ਤੈਨੂੰ ਦੱਸਿਆ ਹੋਣਾ ਹੈ ਇਹਨਾ ਸਟੈਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨੀ ਹੁੰਦੇ ਡੱਬਾ ਵਿੱਚ ਜਿਨ੍ਹਾਂ ਦੇ ਤੋਂ ਟੂਲ ਸੁਣ ਲਿਆ ਹੈ ਨਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕ ਕਰ ਦਿੰਦੇ ਕਿੱਲ ਬਲੀਏ ਸੁਣਿਆ ਤੂੰ ਤੋੜਦੀ ਜਾਂ ਦਿਲ ਬਲੀਏ ਨਾ ਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਂ ਆ ਕੇ ਮਿਲਵਲੀਏ ਮੈਂ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਾਲੀਏ ਹੈਣਾ ਤੇ ਉਹ ਸੁਣਦਾ ਤੇਰਾ ਸਾਰਾ ਮਾਨ ਟੁੱਟ ਜੂ ਮਨ ਵੀ ਇੱਥੇ ਰਹਿਣਾ ਕਿਲਾ ਆ ਕੇ ਮਿਲਵਲੀਏ ਹੈਣਾ ਕਿੱਥੇ ਰਹਿਣੀ ਹੈ ਨਾ ਕਹਿਣ ਚੀਜ਼ਾਂ ਨਾ ਬ్రో ਡਿਫਰੈਂਟ ਡਿਫਰੈਂਟ ਆ ਮੈਂ ਥੋੜਾ ਜਾ ਬਣਾ ਰਹੇ ਹਾਂ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਰਸ ਸੁਣ ਲਿਆ ਹੈ ਨਾ ਤੇ ਤੇਰੇ ਪਿੱਛੇ ਬੜ ਜਾਊਂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲਿਆ ਹੈ ਨਾ ਤੇਰੇ ਘਰ ਦੇ ਵਾਲੇ ਤੈਨੂੰ ਦੱਸਿਆ ਹੋਣਾ ਹੈ ਹਨਾ ਸੈਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੂੰ ਉਹਨਾਂ ਕੋਲੋਂ ਰਿਹਾ ਕਰ ਨੀ ਹੁੰਦੇ ਡੱਬਾ ਵਿੱਚ ਜਿਨ੍ਹਾਂ ਦੇ ਤੋਂ ਟੂਲ ਸੁਣ ਲਿਆ ਹੈ ਨਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕ ਕਰ ਦਿੰਦੇ ਕਿੱਲ ਬਲੀਏ ਸੁਣਿਆ ਤੂੰ ਤੋੜਦੀ ਜਾਂ ਦਿਲ ਬਲੀਏ ਨਾ ਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੇਰੇ ਨਾਲ ਆ ਕੇ ਮਿਲ ਵਲੀਏ ਮੈਨੂੰ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਲੀਏ ਹੈਣਾ ਤੇ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮਨ ਵੀ ਇੱਥੇ ਰਹਿਣਾ ਕੇ ਨਾਲ ਆ ਕੇ ਮਿਲ ਵਲੀਏ ਹੈਣਾ ਕਿੱਥੇ ਰਹਿੰਦੀ ਹੈ ਨਾ ਕਹਿੜ ਚੀਜ਼ ਹਨ ਬ్రో ਡਿਫਰੈਂਟਾਂ ਮੈਂ ਥੋੜਾ ਜਾ ਬਣਾ ਰਹੇ ਹਾਂ ਜੁਗਾੜ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਰ ਸੁਣ ਲਿਆ ਹੈ ਨਾ ਤੇ ਤੇਰੇ ਪਿੱਛੇ ਬੜ ਜੂnga ਤੇਰੇ ਪਿੱਛੇ ਬਣਦਾਰੇ ਫੂਲ ਸੁਣ ਲਿਆ ਹੈ ਨਾ ਤੇਰੇ ਘਰ ਦੇ ਆਲੇ ਤੈਨੂੰ ਦੱਸਿਆ ਹੋਣਾ ਹੈ ਨਾ ਛੱਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨੀ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੋਂ ਟੂਲ ਸੁਣ ਲਿਆ ਹੈ ਨਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕ ਕਰ ਦਿੰਦੇ ਕਿੱਲ ਬਣੀ ਏ ਸੁਣਿਆ ਤੂੰ ਤੋੜਦੀ ਜਾਂ ਦਿਲ ਬਲੀ ਹੈ ਨਾ ਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੇਰੀ ਆ ਕੇ ਮਿਲ ਵਲੀਏ ਮੈਨੂੰ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਲੀਏ ਹੈਣਾ ਤੇ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮਨ ਵੀ ਇੱਥੇ ਰਹਿਣਾ ਕਿਲਾ ਆ ਕੇ ਮਿਲ ਵਲੀਏ ਹੈਣਾ ਕਿੱਥੇ ਰਹਿੰਦੀ ਹੈ ਨਾ ਛੇੜ ਜੀ ਜਾਨ ਬਰਾ ਡਿਫਰੈਂਟ ਡਿਫਰੈਂਟ ਆ ਮੈਂ ਥੋੜਾ ਜਾ ਬਣਾ ਰਹੇ ਹਾਂ ਜੀ ਵਲਾਡ ਆ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਰਸ ਸੁਣ ਲਿਆ ਹੈਣਾ ਤੇ ਤੇਰੇ ਪਿੱਛੇ ਬੜ ਜਾਊਂਗਾ ਤੇਰੇ ਪਿੱਛੇ ਬੜਨ ਦਾ ਨਹੀਂ ਫੂਲ ਸੁਣ ਲਿਆ ਹੈਣਾ ਤੇਰੇ ਘਰ ਦੇ ਆਲੇ ਤੈਨੂੰ ਦੱਸਿਆ ਹੋਣਾ ਹੈ ਹੈਣਾ ਸੈਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੋਂ ਟੂਲ ਸੁਣ ਲਿਆ ਹੈਣਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕ ਕਰ ਦਿੰਦੇ ਕਿੱਲ ਬਣੀਏ ਸੁਣਿਆ ਤੂੰ ਤੋੜਦੀਆਂ ਦਿਲ ਬਣੀਏ ਹੈਣਾ ਨੱਤ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਨੂੰ ਆ ਕੇ ਮਿਲ ਬਲੀਏ ਮੈਨੂੰ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਹਣਾ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕੇਰਾ ਆ ਕੇ ਮਿਲ ਬਲੀਏ ਹਣਾ ਕਿੱਥੇ ਰਹਿਣੀ ਹੈ ਨਾ ਛੇੜ ਚੀਜ਼ਾਂ ਨਾ ਬ్రో ਡਿਫਰੈਂਟ ਡਿਫਰੈਂਟ ਮੈਂ ਥੋੜਾ ਜਿਆਦਾ ਬਣਾ ਰਿਹਾ ਜੀ ਹਣਾ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਲ ਸੁਣ ਲਿਆ ਹੈਣਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲਿਆ ਹੈਣਾ ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈਣਾ ਸੈਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨੀ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੋਂ ਟੂਲ ਸੁਣ ਲਿਆ ਹੈਣਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਚੱਕਰ ਦਿੰਦੇ ਕਿੱਲ ਬਲੀਏ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਹੈਣਾ ਹੈਣਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਨੂੰ ਆ ਕੇ ਮਿਲ ਵਲੀਏ ਮੈਂ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਲੀਏ ਹੈਣਾ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਰਾਂ ਆ ਕੇ ਮਿਲ ਵਲੀਏ ਮੈਂ ਕਿੱਥੇ ਰਹਿਣੀ ਹੈਣਾ ਛੇੜ ਜੀ ਜਾਨ ਬ్రో ਡਿਫਰੈਂਟ ਆ ਮੈਂ ਥੋੜਾ ਜਾ ਬਣਾ ਰਿਹਾ ਯੈਂਕਿਆਂ ਦੇ ਯੈਂਕਿਆਂ ਦੇ ਵਾਂਗੂੰ ਮੈਨੇ ਕੋਲ ਸੁਣ ਲੈ ਹੈਨਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲੈ ਹੈਨਾ ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ ਹੈਨਾ ਛੱਡ ਰਹੀ ਦਾ ਜਿਹਨਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ ਵੀ ਬਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾਂ ਵਿੱਚ ਜਿਹਨਾਂ ਦੇ ਤੂੰ ਟੂਲ ਸੁਣ ਲੈ ਹੈਨਾ ਆ ਇੱਕੋ ਇੱਕੋ ਛੱਡ ਕੇ ਇੱਕੋ ਛੱਡ ਕੇ ਚੱਕ ਕਰ ਦਿੰਦੇ ਕਿੱਲ ਬਲੀਏ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਹੈਨਾ ਨੱਤ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਂ ਤੂੰ ਆ ਕੇ ਮਿਲ ਬਲੀਏ ਬਸ ਮੈਂ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਾਲੀਏ ਹੈਨਾ ਤੇ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਰਾ ਆ ਕੇ ਮਿਲ ਬਲੀਏ ਨਾ ਕਿੱਥੇ ਰਹਿਣੀ ਹੈ ਨਾ ਛੇੜ ਜੀ ਜਾਨ ਬ్రో ਡਿਫਰੈਂਟ ਆ ਮੈਂ ਥੋੜਾ ਜਾ ਬਣਾ ਰਿਹਾ ਜੀ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੂਲ ਸੁਣ ਲਿਆ ਹੈ ਨਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲਿਆ ਹੈ ਨਾ ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ ਨਾ ਸੈਡ ਰਹੀਦਾ ਜਿਹਨਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬਚ ਕੇ ਤੋਂ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾਂ ਵਿੱਚ ਜਿਹਨਾਂ ਦੇ ਤੋਂ ਟੂਲ ਸੁਣ ਲਿਆ ਹੈ ਨਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਕਰ ਦਿੰਦੇ ਕਿੱਲ ਬਲੀਏ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਨਾ ਬੜਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਜੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਂ ਉ ਆ ਕੇ ਮਿਲਵਲੀਏ ਮੈਂ ਨੇ ਕਿ ਉਹ ਮੈਂ ਸਮਝਾਉਣਾ ਵੀ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਾਲੀਏ ਹੈਣਾ ਤੇ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਹੜਾ ਆ ਕੇ ਮਿਲਵਲੀਏ ਮੈਂ ਕਿੱਥੇ ਰਹਿਣੀ ਹੈਣਾ ਟੈਡ ਜੀ ਜਾਨਾ ਬ్రో ਡਿਫਰੈਂਟ ਆ ਮੈਂ ਥੋੜਾ ਜਾ ਬਣਾ ਦੇ ਜੂ ਰੋੜਾ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਲ ਸੁਣ ਲਿਆ ਹੈ ਨਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਦਾ ਨਹੀਂ ਫੂਲ ਸੁਣ ਲਿਆ ਹੈ ਨਾ ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ ਨਾ ਛੱਡ ਰਹੀ ਦਾ ਜਿਹਨਾਂ ਦੇ ਯਾਨੀ ਕਿ ਡੱਬਾ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾ ਵਿੱਚ ਜਿਹਨਾਂ ਦੇ ਤੋਂ ਟੂਲ ਸੁਣ ਲਿਆ ਹੈ ਨਾ ਆ ਇੱਕੋ ਇੱਕੋ ਛੱਡ ਕੇ ਇੱਕੋ ਛੱਡ ਕੇ ਚੱਕ ਕਰ ਦਿੰਦੇ ਕਿੱਲ ਬੰਦੀ ਏ ਸੁਣਿਆ ਤੂੰ ਤੋੜਦੀਆਂ ਦਿਲ ਬੰਦੀ ਏ ਨਾ ਨਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਨੂੰ ਆ ਕੇ ਮਿਲ ਉਹ ਲਈ ਮੈਨੂੰ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵੱਲੀਏ ਹੈਣਾ ਤੇ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮੈਂ ਵੀ ਇੱਥੇ ਰਹਿਣਾ ਕਿਹੜਾ ਆ ਕੇ ਮਿਲ ਵੱਲੀਏ ਮੈਂ ਕਿੱਥੇ ਰਹਿਣੀ ਹੈ ਨਾ ਟੈਂਡ ਜੀ ਜਾਨੂ ਬ్రో ਡਿਫਰੈਂਟ ਆ ਮੈਂ ਥੋੜਾ ਜਾ ਬਣਾ ਰਿਹਾ ਜੀ ਹਣਾ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਲ ਸੁਣ ਲਿਆ ਹੈਣਾ ਤੇ ਤੇਰੇ ਪਿੱਛੇ ਬਣ ਜਾਊਂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲਿਆ ਹੈਣਾ ਤੇਰੇ ਘਰ ਦੇ ਆਨੇ ਤੈਨੂੰ ਦੱਸਿਆ ਹੋਣਾ ਹੈ ਹਣਾ ਸੈਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾ ਵਿੱਚ ਹੁੰਦੇ ਜਿਹਦੇ ਟੂਲ ਸੁਣ ਲਿਆ ਵੀ ਬੱਚ ਕੇ ਤੂੰ ਉਹਨਾਂ ਕੋਲ ਰਿਹਾ ਕਰ ਨੀ ਹੁੰਦੇ ਡੱਬਾ ਵਿੱਚ ਜਿਨ੍ਹਾਂ ਦੇ ਤੂੰ ਟੂਲ ਸੁਣ ਲਿਆ ਹੈਣਾ ਆ ਇੱਕੋ ਇੱਕੋ ਛੱਟ ਕੇ ਇੱਕੋ ਛੱਟ ਕੇ ਕਰ ਦਿੰਦੇ ਕਿੱਲ ਬਲੀਏ ਸੁਣਿਆ ਤੂੰ ਤੋੜਦੀਆਂ ਦਿਲ ਬਲੀਏ ਹੈਣਾ ਹੈਣਾ ਇੱਕ ਵਾਰੀ ਦੇ ਕਹਿੰਦਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿਣਾ ਮੈਂ ਆ ਕੇ ਮਿਲਵਲੀ ਬਸ ਮੈਨੂੰ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਤੋੜਦੀਆਂ ਦਿਲ ਵਾਲੀ ਹੈਣਾ ਵੀ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮਨ ਵੀ ਇੱਥੇ ਰਹਿਣਾ ਕਿਹੜਾ ਆ ਕੇ ਮਿਲਵਲੀ ਮੈਂ ਕਿੱਥੇ ਰਹਿਣੀ ਹੈ ਨਾ ਢੇੜ ਚੀਜ਼ਾਂ ਨੇ ਬ్రో ਡਿਫਰੈਂਟ ਮੈਂ ਥੋੜਾ ਜਿਹਾ ਬਣਾ ਰਿਹਾ ਜੂਲਾ ਜੂ ਜੈਂਕਿਆਂ ਦੇ ਜੈਂਕਿਆਂ ਦੇ ਵਾਂਗੂ ਮੈਨੇ ਕੋਲ ਸੁਣ ਲੈ ਹੈਨਾ ਤੇ ਤੇਰੇ ਪਿੱਛੇ ਬੜ ਜੂਗਾ ਤੇਰੇ ਪਿੱਛੇ ਬਣਦਾਰੀ ਫੂਲ ਸੁਣ ਲੈ ਹੈਨਾ ਤੇਰੇ ਘਰਦਿਆਂ ਨੇ ਤੈਨੂੰ ਦੱਸਿਆ ਹੋਣਾ ਹੈ ਹੈਨਾ ਸੈਡ ਰਹੀਦਾ ਜਿਨ੍ਹਾਂ ਦੇ ਯਾਨੀ ਕਿ ਡੱਬਾਂ ਵਿੱਚ ਹੁੰਦੇ ਜਿਹਦੇ ਟੂਲ ਸੁਣ ਲੈ ਵੀ ਬਚ ਕੇ ਤੋਂ ਉਹਨਾਂ ਕੋਲ ਰਿਹਾ ਕਰ ਨਹੀਂ ਹੁੰਦੇ ਡੱਬਾਂ ਵਿੱਚ ਜਿਨ੍ਹਾਂ ਦੇ ਤੋਂ ਟੂਲ ਸੁਣ ਲੈ ਹੈਨਾ ਆ ਇੱਕ ਉਹ ਇੱਕ ਉਹ ਛੱਟ ਕੇ ਇੱਕ ਉਹ ਛੱਟ ਕੇ ਚੱਕ ਕਰ ਦਿੰਦੇ ਕਿੱਲ ਬਣੀਏ ਸੁਣਿਆ ਤੂੰ ਇੰਦੇਲ ਇੱਕ ਵਾਰੀ ਦੇ ਕਹਣਾ ਜਿੰਨਾ ਜਿੰਨਾ ਜਿਹੜਾ ਦੀ ਤੂੰ ਕਰਦੀਆਂ ਮਾਨ ਟੁੱਟ ਜੂ ਇੱਥੇ ਰਹਿ ਲਈ ਮੈਂ ਕਿ ਉਹ ਮੈਂ ਸਮਝਾਉਣਾ ਮੈਂ ਸੁਣਿਆ ਤੂੰ ਹਣਾ ਤੇ ਹੁਸਨ ਦਾ ਤੇਰਾ ਸਾਰਾ ਮਾਨ ਟੁੱਟ ਜੂ ਮਨ ਵੀ ਰਹਿਣਾ ਕਿਹੜਾ ਕਿੱਥੇ ਰਹਿਣੀ ਹੈ ਨਾ ਛੇੜ ਜੀ ਜਾਨ ਬ్రో ਡਿਫਰੈਂਟ ਡਿਫਰੈਂਟ ਆ ਮੈਂ ਥੋੜਾ ਜਾ ਜੈਂਕਿਆਂ ਦੇ